ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਵੋਟਾਂ ਦਾ ਮਾਰਜਨ ਵੱਧ ਗਿਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅੱਗੇ ਨੇ ਔਰ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ। ਕਾਂਗਰਸ ਦੇ ਲਈ ਖਤਰੇ ਦੀ ਘੰਟੀ ਹੈ। ਰਾਜਾ ਵੜਿੰਗ ਦੇ ਵੱਲੋਂ ਜੋ ਬਿਆਨ ਦਿੱਤੇ ਗਏ, ਉਹਨਾਂ ਦਾ ਅਸਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ। ਮੇਰੇ ਨਾਲ ਰਾਘਵ ਜੈਨ ਨੇ। ਰਾਘਵ, ਹੁਣ ਤੱਕ ਦੀ ਕੀ ਅਪਡੇਟ, ਕਿੰਨੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ?
ਬਿਲਕੁਲ ਨਰਿੰਦਰ, ਹੁਣ ਅਠਾਰਾਂ ਸੌ ਛੱਤੀ ਵੋਟਾਂ ਦੇ ਮਾਰਜਨ ਨਾਲ ਆਮ ਆਦਮੀ ਪਾਰਟੀ ਅੱਗੇ ਆ ਚੁੱਕੀ ਹੋਈ, ਕਿਉਂਕਿ ਹਜੇ ਤੱਕ ਦੇਖੋ ਸੱਤ ਰੁਝਾਨ ਆ ਚੁੱਕੇ ਹੋਏ ਤੇ ਪਹਿਲੇ ਤਿੰਨ ਦੇ ਵਿੱਚ ਜੋ ਲੱਗ ਰਿਹਾ ਸੀ ਤਸਵੀਰਾਂ ਕਿ ਅਕਾਲੀ ਦਲ ਬੜਾ ਬਣਾਉਂਦਾ ਹੋਇਆ ਨਜ਼ਰ ਆ ਰਿਹਾ, ਪਰ ਜਦੋਂ ਤੀਜਾ ਰਾਉਂਡ ਹੋਇਆ ਉਦੋਂ ਗੈਪ ਘਟ ਗਿਆ ਸੀਗਾ ਤੇ ਉਦੋਂ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਚਿਹਰੇ ਤੇ ਖੁਸ਼ੀ ਮੁੜ ਆਈ ਸੀ, ਕਿਉਂਕਿ ਘਬਰਾਹਟ ਤਾਂ ਹੁੰਦੀ ਹੈ, ਕਿਉਂਕਿ ਮੌਜੂਦਾ ਪਾਰਟੀ ਹੈ ਤੇ ਅਗਰ ਉਹਦੇ ਸ਼ੁਰੂਆਤ ਇਦਾਂ ਦੀ ਹੋਵੇ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਲਾਜ਼ਮੀ ਵੀ ਹੈਗਾ ਵਾ।
ਬਿਲਕੁਲ
ਤੇ ਹੁਣ ਪਰ ਕਿਤੇ ਨਾ ਕਿਤੇ ਖੁਸ਼ੀ ਹੋਊਗੀ, ਕਿਉਂਕਿ ਦੇਖੋ ਹੁਣ ਗੈਪ ਵਧਣਾ ਸ਼ੁਰੂ ਹੋ ਚੁੱਕਾ ਹੋਇਆ।
ਹੂੰ ਬਿਲਕੁਲ ਹੂੰ
ਅਠਾਰਾਂ ਸੌ ਛੱਤੀ ਇੱਕ ਜ਼ਿਆਦਾ ਚਲੋ ਵੱਡਾ ਨਹੀਂ ਅੰਕੜਾ, ਪਰ ਕਿਤੇ ਨਾ ਕਿਤੇ ਇਹ ਅੰਕੜਾ ਹੁਣ ਦੋ ਹਜ਼ਾਰ ਦੇ ਕਰੀਬ ਟੱਚ ਕਰਦਾ ਪਿਆ ਵੈ। ਜਾਂ ਅਗਲੇ ਦੋ ਤਿੰਨ ਰਾਉਂਡ 'ਚ ਇਸ ਤਰ੍ਹਾਂ ਗੈਪ ਵੱਧਦਾ ਗਿਆ ਤਾਂ ਕਿਤੇ ਨਾ ਕਿਤੇ ਜਿੱਤ ਵੱਲ ਵੀ ਆਮ ਆਦਮੀ ਪਾਰਟੀ ਜਾ ਸਕਦੀ, ਕਿਉਂਕਿ ਪਿਛਲੀਆਂ ਚੋਣਾਂ 'ਚ ਵੀ ਦੇਖਿਆ ਕਿ ਜਿਹੜੀ ਪਾਰਟੀ ਲਗਾਤਾਰ ਗੈਪ ਬਣਾਉਂਦੀ ਜਾਂਦੀ ਹੈ ਫਿਰ ਐਂਡ ਤੱਕ ਉਹਨਾਂ ਦਾ ਗੈਪ ਬਰਕਰਾਰ ਰਹਿੰਦਾ। ਜੀ
ਬਿਲਕੁਲ। ਸੋ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਅੱਗੇ ਜਾ ਰਹੀ ਆ। ਪਿਛਲੀਆਂ ਜ਼ਿਮਨੀ ਚੋਣਾਂ ਹੋਈਆਂ, ਉਸ ਦੇ ਵਿੱਚ ਵੀ ਪੱਲੜਾ ਭਾਰੀ ਰਿਹਾ ਆਮ ਆਦਮੀ ਪਾਰਟੀ ਦਾ। ਵਾਰਿਸ ਪੰਜਾਬ ਜਥੇਬੰਦੀ ਦਾ ਗੱਲ ਕਰੀਏ ਤਾਂ ਮਨਦੀਪ ਸਿੰਘ ਖਾਲਸਾ ਜੋ ਨਿੱਤਰੇ ਹੋਏ ਸੀ, ਹਾਲਾਂਕਿ ਹੋਰ ਪਾਰਟੀਆਂ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ, ਉਹ ਚੋਣਾਂ ਦੇ ਵਿੱਚ ਪਛੜੇ ਹੋਏ ਨਜ਼ਰ ਆ ਰਹੇ ਨੇ।
ਦੇਖੋ ਪਰਸੈਪਸ਼ਨ ਇੱਕ ਇਹ ਵੀ ਬਣਿਆ ਸੀਗਾ, ਕਿਉਂਕਿ ਅਸੀਂ ਜੋ ਗਰਾਊਂਡ ਤੇ ਗਏ ਲੋਕ ਕਹਿੰਦੇ ਕਿ ਕਾਬਲੀਅਤ ਕੀ ਹੈ ਉਹਨਾਂ ਦੀ, ਕੀ ਸਿਰਫ ਸੰਦੀਪ ਦਾ ਭਰਾ ਹੋਣਾ ਕਾਬਲੀਅਤ ਹੈ ਜਿਹਨੇ ਹਿੰਦੂ ਨੇਤਾ ਨੂੰ ਮਾਰਿਆ ਸੀਗਾ, ਜਾਂ ਫਿਰ ਹੋਰ ਕੀ ਕਾਬਲੀਅਤ?
ਹੂੰ ਹੂੰ
ਕਿਉਂਕਿ ਇੱਕ ਵਪਾਰੀ ਵਪਾਰੀ ਵਰਗ ਤੋਂ ਆਉਂਦੇ ਹੈਗੇ ਆ, ਚਲੋ ਉਹਨਾਂ ਨੂੰ ਚੁਣਿਆ ਗਿਆ ਵਾ, ਪਰ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ 'ਚ ਬਹੁਤ ਸਾਰੇ ਸਵਾਲ ਹੁੰਦੇ, ਕਿਉਂਕਿ ਭਾਈ ਅੰਮ੍ਰਿਤਪਾਲ ਹੋਣੀ ਵੀ ਜੇਲ੍ਹ ਦੇ ਵਿੱਚ ਹੈ ਤੇ ਖਡੂਰ ਸਾਹਿਬ ਦੇ ਲੋਕਾਂ ਦੇ ਕੰਮ ਹੋ ਪਾ ਰਹੇ ਆ ਨਹੀਂ ਹੋ ਪਾ ਰਹੇ ਆ, ਇਹ ਬੜੇ ਸਵਾਲ, ਯਾਨੀ ਕਿ ਕਈ ਚੀਜ਼ਾਂ ਲੋਕਾਂ ਦੇ ਦਿਮਾਗ 'ਚ ਚੱਲਦੀ, ਕਿਉਂਕਿ ਮਾਝੇ ਵਾਲੇ ਲੋਕ ਬਹੁਤ ਕੁਝ ਸੋਚਦੇ ਹੈਗੇ ਆ।
ਹੂੰ ਹੂੰ
ਇਹ ਲੋਕ ਗੱਲਾਂ ਦੇ ਤਾਂ ਤਿੱਖੇ ਹੁੰਦੇ ਹੀ ਆ ਕਿਤੇ ਨਾ ਕਿਤੇ, ਪਰ ਇਹ ਫਿਰ ਜਦੋਂ ਰਿਜ਼ਲਟ ਲੈ ਕੇ ਆਉਂਦੇ ਇਹ ਵੀ ਵੱਖਰੇ ਹੀ ਆਉਂਦੇ ਤੇ ਉਹ ਚੀਜ਼ਾਂ ਦੇਖਣ ਨੂੰ ਮਿਲ ਰਹੀ ਹੁਣ ਜੀ।
ਬਿਲਕੁਲ ਹੂੰ ਸੋ ਗਰਾਊਂਡ ਜ਼ੀਰੋ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਮ ਮੁੱਦੇ ਨੇ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲੋਕਾਂ ਨੇ ਆਪਣਾ ਮਤਦਾਨ ਕੀਤਾ, ਉਹਨਾਂ ਨੂੰ ਵੋਟ ਪਾਈ। ਸੋ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਜੋ ਕਿ ਅਕਾਲੀ ਦਲ ਤੋਂ ਸ਼ਿਫਟ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚੇ, ਉਹ ਅੱਗੇ ਜਾ ਰਹੇ ਨੇ। ਹਾਲਾਂਕਿ ਜਿਹੜੇ ਤਿੰਨ ਰੁਝਾਨ ਸੀ ਉਹਨਾਂ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਉਹ ਅੱਗੇ ਜਾ ਰਹੇ ਸੀ, ਹਾਲਾਂਕਿ ਉਦੋਂ ਅਕਾਲੀ ਦਲ ਦੇ ਚਿਹਰੇ ਖਿਲੇ ਹੋਏ ਸੀ, ਹੁਣ ਜ਼ਰੂਰ ਮੁਰਝਾਏ ਨੇ। ਸੋ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਉਹਨਾਂ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈ। ਹੁਣ ਤੱਕ ਦੇ ਸੱਤਵੇਂ ਰਾਊਂਡ ਦੀ ਜੋ ਗਿਣਤੀ ਆ ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ।